ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਜਿਹੜਾ ਆਪਣਾ ਟੌਪਿਕ ਹੈ ਜੀ, Punjab history ਨਾਲ ਸੰਬੰਧਿਤ ਟੌਪਿਕ, ਪੰਜਾਬ ਦੀ ਜਿਹੜੀ ਰਾਜਨੀਤਿਕ ਦਸ਼ਾ, Political condition of the Punjab, ਉਹਦੇ ਬਾਰੇ ਆਪਾਂ ਪੜ੍ਹਾਂਗੇ। ਕੱਲ੍ਹ ਆਪਾਂ ਰਣਜੀਤ ਸਿੰਘ, Maharaja Ranjit Singh ਦੇ ਮੁੱਢਲੇ ਜੀਵਨ ਬਾਰੇ ਪੜ੍ਹਿਆ ਸੀ। ਅੱਜ ਆਪਾਂ ਉਸ ਟਾਈਮ ਦੀ ਜਿਹੜੀ ਪੰਜਾਬ ਦੀ ਰਾਜਨੀਤਿਕ ਦਸ਼ਾ ਸੀਗੀ, ਉਹਦੇ ਬਾਰੇ ਪੜ੍ਹਾਂਗੇ। ਹੋਪ ਤੁਹਾਡੇ ਪੇਪਰਾਂ ਲਈ ਜੋ ਕਿ ਬਹੁਤ ਹੀ ਹੈਲਪਫੁਲ ਰਹਿਣ ਵਾਲਾ ਟੌਪਿਕ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ, ਤਾਂ ਜੋ ਤੁਹਾਡਾ ਕੋਈ ਵੀ ਐਮ ਸੀ ਕਿਊ ਇਸ ਦੇ ਵਿੱਚੋਂ, ਟੌਪਿਕ ਦੇ ਵਿੱਚੋਂ ਮਿਸ ਨਾ ਹੋ ਸਕੇ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਵੀਡੀਓ। ਪੰਜਾਬ ਦੀ ਜਿਹੜੀ ਰਾਜਨੀਤਿਕ ਦਸ਼ਾ ਕਿਹੋ ਜਿਹੀ ਸੀਗੀ, ਇਹਦਾ ਪਾਰਟ ਵਨ ਲੈ ਕੇ ਆਏ ਆਪਾਂ, ਫਿਰ ਨੈਕਸਟ ਆਪਾਂ ਕਲਾਸ ਪਾਰਟ ਸੈਕਿੰਡ 'ਤੇ ਲੈ ਕੇ ਆਵਾਂਗੇ। ਸਤਾਰਾਂ ਸੌ ਜਿਹੜਾ ਸਤਾਨਵੇਂ ਈਸਵੀ ਵਿੱਚ ਜਦੋਂ ਰਣਜੀਤ ਸਿੰਘ ਜੀ ਸ਼ੁਕਰਚੱਕੀਆਂ ਮਿਸਲ ਦੀ ਜਿਹੜੀ ਉਹਨੇ ਬਗਡੋਰ ਸੰਭਾਲੀ ਸੀ, ਸ਼ੁਕਰਚੱਕੀਆਂ ਮਿਸਲ ਦੀ ਬਗਡੋਰ ਸੰਭਾਲੀ ਸੀ ਕਿਹਨੇ? ਸਤਾਰਾਂ ਸੌ ਸਤਾਨਵੇਂ ਈਸਵੀ ਵਿੱਚ ਰਣਜੀਤ ਸਿੰਘ ਨੇ ਬਗਡੋਰ ਸੰਭਾਲੀ ਸੀਗੀ ਸ਼ੁਕਰਚੱਕੀਆਂ ਮਿਸਲ ਦੀ। ਅਤੇ ਪੰਜਾਬ ਵਿੱਚ ਉਦੋਂ ਕੀ ਸੀਗਾ? ਚਾਰੇ ਪਾਸੇ ਕੀ ਅਸ਼ਾਂਤੀ ਫੈਲੀ ਹੋਈ ਸੀ, ਅਸ਼ਾਂਤੀ ਅਤੇ ਗੜਬੜੀ ਫੈਲੀ ਹੋਈ ਸੀ। ਪੰਜਾਬ ਵਿੱਚ ਉਦੋਂ ਕੀ ਹੋ ਗਿਆ ਸੀਗਾ? ਜਿਹੜਾ ਮੁਗਲ ਰਾਜ ਸੀ, ਉਹ ਬਿਲਕੁਲ ਖਤਮ ਹੋ ਚੁੱਕਿਆ ਸੀਗਾ ਅਤੇ ਜਿਹੜੇ ਉਸਦੇ ਖੰਡਰ ਸੀਗੇ, ਖੰਡਰ ਬਣ ਗਿਆ ਸੀ, ਖਤਮ ਹੋ ਚੁੱਕਿਆ ਸੀ। ਜਿਹੜੇ ਖੰਡਰ ਬਣ ਗਏ ਸੀ, ਉੱਥੇ ਸਿੱਖਾਂ ਅਤੇ ਅਫਗਾਨਾਂ ਅਤੇ ਰਾਜਪੂਤਾਂ ਨੇ ਆਪਣੇ ਕੀ ਕਰ ਲਏ ਸੀ? ਛੋਟੇ ਛੋਟੇ ਰਾਜ ਆਪਣੇ ਸਥਾਪਿਤ ਕਰ ਲਏ ਸੀ। ਪੰਜਾਬ ਦੇ ਜ਼ਿਆਦਾਤਰ ਭਾਗ ਸੀਗੇ ਜਿਵੇਂ ਸਿੱਖਾਂ ਦੀਆਂ ਜਿਵੇਂ ਸੀਗੇ ਬਾਰਾਂ ਸੁਤੰਤਰ ਮਿਸਲਾਂ ਕਾਇਮ ਕਰ ਲਈਆਂ ਸੀਗੀਆਂ ਸਿੱਖਾਂ ਨੇ। ਇਹਨਾਂ ਸਾਰੀਆਂ ਮਿਸਲਾਂ ਦੇ ਜਿਹੜੇ ਅਹੁਦੇਦਾਰ ਸੀਗੇ ਵੀ ਉਹ ਕਮਜ਼ੋਰ ਸੀਗੇ, ਆਪਸ ਵਿੱਚ ਕੀ ਕਰਦੇ ਰਹਿੰਦੇ ਸੀ? ਲੜਾਈਆਂ ਝਗੜੇ ਕਰਦੇ ਰਹਿੰਦੇ ਸੀਗੇ। ਇਸੇ ਤਰ੍ਹਾਂ ਹੀ ਜਿਹੜੇ ਪੰਜਾਬ ਦੇ ਉੱਤਰ ਪੱਛਮੀ ਖੇਤਰ ਵਿੱਚ ਸੀਗਾ ਮੁਸਲਮਾਨਾਂ ਦੀਆਂ, ਉੱਤਰ ਪੱਛਮੀ ਖੇਤਰ ਵਿੱਚ ਖੇਤਰੀਆਂ ਵਿੱਚ ਕੀ ਸੀਗਾ? ਮੁਸਲਮਾਨਾਂ ਦੀਆਂ ਕਈ ਰਿਆਸਤਾਂ ਹੋ ਗਈਆਂ ਸੀਗੀਆਂ, ਸਥਾਪਿਤ ਕਰ ਲਈਆਂ ਸੀ। ਇਹਨਾਂ ਰਿਆਸਤਾਂ ਵਿੱਚ ਵੀ ਆਪਸੀ ਏਕਤਾ ਦੀ ਕੀ ਸੀਗੀ? ਘਾਟ ਸੀਗੀ। ਅਤੇ ਪੰਜਾਬ ਦੇ ਜਿਹੜੇ ਉੱਤਰ ਵਿੱਚ ਕੁਝ ਰਾਜਪੂਤ ਰਿਆਸਤਾਂ ਇਹਨਾਂ ਨੇ ਸਥਾਪਿਤ ਕਰ ਲਈਆਂ ਸੀਗੀਆਂ। ਇਹਨਾਂ ਵਿੱਚੋਂ ਜਿਵੇਂ ਕਾਂਗੜੇ ਦਾ ਜਿਹੜਾ ਸ਼ਾਸਕ ਸੀਗਾ ਸੰਸਾਰ ਚੰਦ ਕਟੋਚ, ਉਹ ਬੜੇ ਕੀ ਉੱਚ ਮਨਸੂਬਿਆਂ ਵਾਲਾ ਸ਼ਾਸਕ ਸੀਗਾ। ਅਤੇ ਨੇਪਾਲ ਦੇ ਗੋਰਖੇ ਸੀਗੇ, ਜਿਵੇਂ ਪੰਜਾਬ ਦੀਆਂ ਜਿਹੜੇ ਨੇਪਾਲ ਦੇ ਗੋਰਖੇ ਸੀ, ਉਹ ਪੰਜਾਬ ਨੂੰ ਲਲਚਾਈਆਂ ਹੋਈਆਂ ਨਜ਼ਰਾਂ ਨਾਲ ਵੇਖ ਰਹੇ ਸੀਗੇ। ਅਤੇ ਪੰਜਾਬ ਦੇ ਜਿਹੜੇ ਦੱਖਣ ਪੂਰਬੀ ਭਾਗ ਵਿੱਚ ਹਾਂਸੀ ਵਿਖੇ ਜਿਹੜਾ ਸੀਗਾ, ਪੰਜਾਬ ਪੰਜਾਬ ਦੇ ਜਿਹੜਾ ਦੱਖਣ ਪੂਰਬ ਦਾ ਭਾਗ ਸੀਗਾ, ਦੱਖਣ ਪੂਰਬੀ ਭਾਗ ਸੀਗਾ, ਹਾਂਸੀ ਵਿਖੇ ਜਿਹੜਾ ਰਾਜਸਥਾਨ ਜਾਰਜ ਥਾਮਸ ਨਾਂ ਦੇ ਜਿਹੜਾ ਇੱਕ ਇੱਕ ਅੰਗਰੇਜ਼ ਸੀ, ਉਹਨੇ ਰਾਜਨੀਤਿਕ ਸਥਿਤੀ ਦਾ ਫਾਇਦਾ ਉਠਾ ਕੇ ਸੁਤੰਤਰ ਰਾਜ ਕੀ ਉਹਨੇ ਕਰ ਲਿਆ ਸੀ? ਸਥਾਪਿਤ ਕਰ ਲਿਆ ਸੀ। ਕਿੱਥੇ ਕੀਤਾ ਸੀ ਉਹ? ਹਾਂਸੀ ਵਿੱਚ ਕਰਵਾਇਆ ਸੀ, ਹਾਂਸੀ ਵਿੱਚ ਕੀਤਾ ਸੀ, ਦੱਖਣ ਪੂਰਬੀ ਭਾਗ ਵਿੱਚ।
ਅਤੇ ਪੰਜਾਬ ਦੇ ਪੂਰਬ ਵਿੱਚ ਦੋ ਮਹਾਨ ਸ਼ਕਤੀਆਂ ਆਪਸ ਵਿੱਚ, ਜਿਹੜੇ ਪੰਜਾਬ ਦੇ ਪੂਰਬ ਵਿੱਚ ਦੋ ਮਹਾਨ ਸ਼ਕਤੀਆਂ ਸੀਗੀਆਂ, ਕਿਹੜੀਆਂ ਕਿਹੜੀਆਂ? ਇੱਕ ਅੰਗਰੇਜ਼ਾਂ ਦੀ ਸੀ, ਇੱਕ ਮਰਾਠਿਆਂ ਦੀ ਸੀ। ਇਹ ਆਪਸ ਵਿੱਚ ਇੰਨੇ ਉਲਝੇ ਹੋਏ ਸਨ ਕਿ ਪੰਜਾਬ ਵੱਲ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਸੀਗਾ। ਅਤੇ ਅਫਗਾਨਿਸਤਾਨ ਦਾ ਜਿਹੜਾ ਸ਼ਾਸਕ ਸੀਗਾ ਸ਼ਾਹਜਮਾਨ ਨੇ ਲਾਹੌਰ 'ਤੇ ਕਬਜ਼ਾ ਕਰ ਲਿਆ ਸੀਗਾ, ਪਰ ਕਾਬਲ ਵਿੱਚ ਬਗਾਵਤ ਹੋ ਗਈ ਸੀਗੀ। ਇਸੇ ਕਰਕੇ ਉਹਨੂੰ ਕੀ ਹੋ ਗਿਆ ਸੀ, ਉਹ ਛੇਤੀ ਵਾਪਸ ਮੁੜ ਗਿਆ ਸੀਗਾ। ਪੰਜਾਬ ਦੀ ਰਾਜਨੀਤਿਕ ਦਸ਼ਾ ਵਿੱਚ ਜਿਹੜੀ ਕਿ ਰਣਜੀਤ ਰਣਜੀਤ ਸਿੰਘ ਦੀ ਸ਼ਕਤੀ ਨੂੰ ਉਭਾਰਨ ਵਿੱਚ ਕੀ ਇੱਕ ਸਹਾਇਕ ਸਿੱਧ ਹੋਈ। ਹੁਣ ਆਪਾਂ ਕਰਾਂਗੇ ਰਾਜੇ ਇਹ ਜਿਹੜੀਆਂ ਮਿਸਲਾਂ ਸੀਗੀਆਂ, ਕਿਹੜੀਆਂ ਕਿਹੜੀਆਂ ਮਿਸਲਾਂ ਸੀਗੀਆਂ, ਉਹਨਾਂ ਬਾਰੇ ਪੜ੍ਹਾਂਗੇ। ਸਿੱਖ ਮਿਸਲਾਂ, ਠੀਕ ਹੈ, ਜਿਹੜੇ ਕਿ ਤੁਹਾਡੇ ਪੇਪਰ ਲਈ ਬਹੁਤ ਹੀ ਇੰਪੋਰਟੈਂਟ ਹੈ, ਹਿਸਟਰੀ ਦੇ ਪੇਪਰ, ਮਾਸਟਰ ਕੇਡਰ, ਲੈਕਚਰਰ cadre ਲਈ, ਉਹਨਾਂ ਬਾਰੇ ਆਪਾਂ ਪੜ੍ਹਾਂ ਸੀ ਪੜ੍ਹਾਂਗੇ। ਹਾਂਜੀ, ਪੰਜਾਬ ਦੇ ਕਈ ਭਾਗ ਜ਼ਿਲ੍ਹਿਆਂ ਵਿੱਚ, ਭਾਗਾਂ ਵਿੱਚ ਵੀ ਬਾਰਾਂ ਸੁਤੰਤਰ, ਕੁੱਲ ਮਿਸਲਾਂ ਕਿੰਨੀਆਂ ਸੀਗੀਆਂ? ਬਾਰਾਂ ਸੁਤੰਤਰ ਮਿਸਲਾਂ ਕਾਇਮ ਹੋ ਗਈਆਂ ਸੀਗੀਆਂ। ਕਈ ਵਾਰ ਪੇਪਰਾਂ ਵਿੱਚ ਸ਼ੋਰਟ ਕੁਐਸਚਨ ਆ ਜਾਂਦਾ ਐਮ ਸੀ ਕਿਊ ਦਾ ਵੀ ਪੰਜਾਬ ਵਿੱਚ ਕੁੱਲ ਕਿੰਨੀਆਂ ਮਿਸਲਾਂ ਸੀਗੀਆਂ, ਤਾਂ ਉਹ ਕੁੱਲ ਮਿਸਲਾਂ ਜਿਹੜੀਆਂ ਸੀਗੀਆਂ ਬਾਰਾਂ ਸੀਗੀਆਂ, ਸੁਤੰਤਰ ਮਿਸਲਾਂ ਮਿਸਲਾਂ ਸੀਗੀਆਂ ਜਿਹੜੀਆਂ। ਅਹਿਮਦ ਸ਼ਾਹ ਅਬਦਾਲੀ ਦੇ ਹਮਲੇ ਹੋਏ ਸੀਗੇ। ਹਮਲਿਆਂ ਦਾ ਜਿਹੜਾ ਸਮਾਂ ਸੀਗਾ ਅਹਿਮਦ ਸ਼ਾਹ ਅਬਦਾਲੀ ਦੇ ਸਤਾਰਾਂ ਸੌ ਸੰਤਾਲੀ ਤੋਂ ਲੈ ਕੇ ਸਤਾਹਠ ਤੱਕ ਈਸਵੀ ਤੱਕ ਇਹਨਾਂ ਮਿਸਲਾਂ ਦੇ ਸਰਦਾਰਾਂ ਨੇ ਇੱਕ ਹੋਰ ਉਸਦੇ ਹਮਲਿਆਂ ਦਾ ਕੀ ਡਟ ਕੇ ਮੁਕਾਬਲਾ ਕੀਤਾ ਸੀ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਸੀ ਸਤਾਰਾਂ ਸੌ ਸੰਤਾਲੀ ਤੋਂ ਲੈ ਕੇ ਸਤਾਹਠ ਤੱਕ, ਇਹਨਾਂ ਮਿਸਲਾਂ ਦੇ ਸਰਦਾਰਾਂ ਨੇ ਕੀ ਇਕਜੁੱਟ ਹੋ ਕੇ ਉਹਨਾਂ ਮਸਲ ਹਮ ਹਮਲਿਆਂ ਦਾ ਡਟ ਕੇ ਮੁਕਾਬਲਾ ਕੀਤਾ ਸੀ। ਪਰ ਉਹਨਾਂ ਹਮਲਿਆਂ ਦਾ ਡਰ ਖਤਮ ਹੁੰਦੇ ਹੀ, ਜਦੋਂ ਉਹਨਾਂ ਦੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਡਰ ਖਤਮ ਹੋ ਗਿਆ, ਅਤੇ ਇਹਨਾਂ ਦੇ ਵਿੱਚ ਕੀ ਹੋ ਗਈ ਸੀਗੀ, ਆਪਸ ਵਿੱਚ ਕੀ ਪੈ ਗਈ ਸੀ, ਫੁੱਟ ਪੈ ਗਈ ਸੀਗੀ ਇਹਨਾਂ ਵਿੱਚ, ਇਹਨਾਂ ਮਿਸਲਾਂ ਦੇ ਵਿੱਚ ਫੁੱਟ ਪੈ ਗਈ ਸੀ। ਆਪਸੀ ਇਹਨਾਂ ਦੇ ਵਿੱਚ ਝਗੜੇ ਸ਼ੁਰੂ ਹੋ ਗਏ ਸੀਗੇ। ਰਣਜੀਤ ਸਿੰਘ ਦੇ ਚੰਗੇ ਭਾਗਾਂ ਨਾਲ, ਇੱਥੇ ਚੇਲੇ ਲਿਖਿਆ ਗਿਆ, ਸੋਰੀ, ਰਣਜੀਤ ਸਿੰਘ ਦੇ ਚੰਗੇ ਭਾਗਾਂ ਨਾਲ ਕੀ ਹੋਇਆ ਸੀ, ਅਠਾਰ੍ਹਵੀਂ ਸਦੀ ਦੇ ਅੰਤ ਵਰ੍ਹਿਆਂ ਵਿੱਚ ਕੋਈ ਵੀ ਮਿਸਲ ਦਾ ਵੀ ਤਾਕਤਵਰ ਨਹੀਂ ਰਹੀ ਸੀਗੀ ਅਤੇ ਵੱਖ ਵੱਖ ਮਿਸਲਾਂ ਦੇ ਜਿਹੜੇ ਯੋਗ ਬਹਾਦਰ ਸਰਦਾਰ ਸੀਗੇ ਉਹਨਾਂ ਦੀ ਮੌਤ ਹੋ ਚੁੱਕੀ ਸੀ, ਜਾਂ ਉਹ ਇੰਨੇ ਬੁੜੇ ਬੁੱਢੇ ਹੋ ਚੁੱਕੇ ਸੀਗੇ ਕਿ ਉਹ ਰਣਜੀਤ ਸਿੰਘ ਦੀ ਸ਼ਕਤੀ ਦਾ ਟਾਕਰਾ ਕਰਨ ਦੀ ਹਿੰਮਤ ਨਹੀਂ ਕਰ ਰਹੇ ਸ ਕਰ ਸਕਦੇ ਸਨ। ਇਹਨਾਂ ਪ੍ਰਮੁੱਖ ਮਿਸਲਾਂ ਦਾ ਵਰਣਨ ਆ ਜਿਹੜਾ ਆਪਾਂ ਹੇਠ ਲਿਖੇ ਅਨੁਸਾਰ ਕਰਦੇ ਹਾਂ। ਸਭ ਤੋਂ ਪਹਿਲੀ ਮਿਸਲ ਕਿਹੜੀ ਸੀਗੀ? ਸਿੱਖ ਮਿਸਲ। ਹਾਂਜੀ, ਪਹਿਲੀ ਮਿਸਲ ਸੀਗੀ ਜੀ, ਸਿੱਖ ਮਿਸਲ ਸੀਗੀ ਭੰਗੀ ਮਿਸਲ। ਰਣਜੀਤ ਸਿੰਘ ਦੀ ਜਿਹੜੀ ਸ਼ਕਤੀ ਉੱਭਰਨ ਤੋਂ ਪਹਿਲਾਂ ਹੀ ਸਤਲੁਜ ਨਦੀ ਦੇ ਉੱਤਰ ਵੇਲੇ ਕੀ ਸੀਗਾ, ਉੱਤਰ ਵੱਲ ਸੀਗਾ, ਭੰਗੀ ਮਿਸਲਾਂ ਦੀ ਕਾਫੀ ਸ਼ਕਤੀਸ਼ਾਲੀ ਸੀ। ਭੰਗੀ ਮਿਸਲ ਕਾਫੀ ਸ਼ਕਤੀਸ਼ਾਲੀ ਸੀ ਉੱਤਰ ਵੱਲ, ਠੀਕ ਹੈ। ਉਸ ਮਿਸਲ ਵਿੱਚ ਪੰਜਾਬ ਵਿੱਚ ਦੋ ਮਹੱਤਵਪੂਰਨ ਸ਼ਹਿਰ ਸੀਗੇ। ਉਸ ਮਿਸਲ ਦੇ ਵਿੱਚ ਕਿਹੜੇ ਕਿਹੜੇ ਸ਼ਹਿਰ ਸੀਗੇ? ਇੱਕ ਤਾਂ ਲਾਹੌਰ ਸੀ, ਇੱਕ ਅੰਮ੍ਰਿਤਸਰ ਸ਼ਾਮਲ ਸਨ। ਅਤੇ ਇਸ ਤੋਂ ਇਲਾਵਾ ਮਿਸਲ ਦੇ ਅਧੀਨ ਗੁਜਰਾਤ, ਸਿਆਲਕੋਟ ਦੇ ਇਲਾਕੇ ਵੀ ਸਨ।
ਦੋ ਇਲਾਕੇ ਤਾਂ ਮਸ਼ਹੂਰ ਸੀਗੇ ਇਲਾਕੇ, ਲਾਹੌਰ ਅਤੇ ਅੰਮ੍ਰਿਤਸਰ ਦੇ ਸ਼ਾਮਲ ਸਨ। ਇਸ ਤੋਂ ਇਲਾਵਾ ਉਸ ਦੇ ਵਿੱਚ ਗੁਜਰਾਤ, ਸਿਆਲਕੋਟ ਦੇ ਇਲਾਕੇ ਵੀ ਸ਼ਾਮਲ ਸਨ। ਅਤੇ ਸਤਾਰਾਂ ਸੌ ਸਤਾਨਵੇਂ ਈਸਵੀ ਵਿੱਚ ਲਾਹੌਰ 'ਤੇ ਤਿੰਨ ਭੰਗੀ ਮਿਸਲਾਂ ਦਾ, ਸਤਾਰਾਂ ਸੌ ਸਤਾਨਵੇਂ ਈਸਵੀ ਵਿੱਚ ਲਾਹੌਰ 'ਤੇ ਤਿੰਨ ਭੰਗੀ ਸਰਦਾਰਾਂ ਦਾ ਕੀ ਸੀਗਾ? ਤਿੰਨ ਭੰਗੀ ਸਰਦਾਰਾਂ ਦੇ ਹੱਥਾਂ ਵਿੱਚ ਸੀ ਇਹ ਮਿਸਲ। ਕਿਹੜੇ ਕਿਹੜੇ? ਚੇਤ ਸਿੰਘ, ਸਾਹਿਬ ਸਿੰਘ ਅਤੇ ਮੋਹਰ ਸਿੰਘ ਭੰਗੀ ਸਰਦਾਰ ਇਹ ਸੀਗੇ। ਅੰਮ੍ਰਿਤਸਰ ਵਿੱਚ ਗੁਲਾਬ ਸਿੰਘ, ਅੰਮ੍ਰਿਤਸਰ ਵਿੱਚ, ਲਾਹੌਰ ਵਿੱਚ ਤਾਂ ਇਹ ਤਿੰਨ ਭੰਗੀ ਸਰਦਾਰ ਸੀਗੇ, ਚੇਤ ਸਿੰਘ, ਸਾਹਿਬ ਸਿੰਘ ਅਤੇ ਮੋਹਰ ਸਿੰਘ ਸੀਗੇ। ਅਤੇ ਅੰਮ੍ਰਿਤਸਰ ਵਿੱਚ ਗੁਲਾਬ ਸਿੰਘ ਅਤੇ ਸਿਆਲਕੋਟ ਵਿੱਚ ਜੀਵਨ ਸਿੰਘ, ਗੁਜਰਾਤ ਵਿੱਚ ਸਾਹਿਬ ਸਿੰਘ ਭੰਗੀ ਦਾ ਸ਼ਾਸਨ ਸੀਗਾ। ਇਸੇ ਤਰ੍ਹਾਂ ਇਹਨਾਂ ਦੇ ਅਹੁਦੇਦਾਰ ਸੀਗੇ ਜਿਹੜੇ ਵੱਖ-ਵੱਖ ਸੀਗੇ। ਇਹਨਾਂ ਸਾਰੇ ਭੰਗੀ ਸ਼ਾਸਕਾਂ ਨੂੰ ਕੀ ਕੀ ਸੀਗਾ? ਭੰਗ ਪੀਣ ਅਤੇ ਅਫੀਮ ਖਾਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਅਤੇ ਪਰਜਾ ਪਰਜਾ 'ਤੇ ਇਹ ਬਹੁਤ ਅੱਤਿਆਚਾਰ ਕਰਦੇ ਸੀ। ਪਰਜਾ ਇਹਨਾਂ ਦੇ ਅੱਤਿਆਚਾਰ ਤੋਂ ਬਹੁਤ ਹੀ ਤੰਗ ਸੀ, ਦੁਖੀ ਸੀ ਅਤੇ ਭੰਗੀ ਸਰਦਾਰਾਂ ਨੇ ਇਸ ਕਰਕੇ ਆਪਸ ਵਿੱਚ ਵੀ ਹੀ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ ਸੀਗਾ। ਜਿਵੇਂ ਹੀ ਵੇਖ ਲਿਆ ਮਿਸਲ ਦਿਨੋਂ ਦਿਨ ਕੀ ਹੋਈ ਸੀ, ਇਹ ਪਤਨ ਵੱਲ ਜਾ ਰਹੀ ਸੀਗੀ। ਨੈਕਸਟ ਮਿਸਲ ਸੀਗੀ, ਇਹਨਾਂ ਦੇ ਜਿਹੜੇ ਸਰਦਾਰ ਹੈ ਵੀ ਭੰਗੀ ਮਿਸਲ ਦੇ ਮੁੱਖ ਸਰਦਾਰ ਕਿਹੜੇ ਕਿਹੜੇ ਸੀਗੇ, ਉਹ ਤੁਸੀਂ ਨਾਮ ਯਾਦ ਰੱਖਣੇ ਆ ਤਾਂ ਜੋ ਤੁਹਾਡੇ ਕੁਐਸਚਨ ਤੁਹਾਡਾ ਇਹਦੇ ਵਿੱਚੋਂ ਆ ਸਕਦੇ ਆ ਅਤੇ ਭੰਗੀ ਸਰਦਾਰਾਂ ਦੇ ਤੁਸੀਂ ਨਾਮ ਯਾਦ ਰੱਖਣੇ ਆ। ਆਹਲੂਵਾਲੀਆ ਮਿਸਲ, ਆਹਲੂਵਾਲੀਆ ਮਿਸਲ ਸੀਗੀ ਜੀ। ਆਹਲੂਵਾਲੀ ਦਾ ਸੰਸਥਾਪਕ ਕੌਣ ਸੀਗਾ? Jassa Singh Ahluwalia. ਆਹਲੂਵਾਲੀ ਮਿਸਲ ਦਾ ਸੰਸਥਾਪਕ Jassa Singh Ahluwalia ਸੀ। ਉਸਨੇ ਕੀ ਕੀਤਾ? ਉਸਨੇ ਜਲੰਧਰ ਦੁਆਬ ਅਤੇ ਬਾਹਰੀ ਦੁਆਬ ਦੇ ਕੁਝ ਇਲਾਕੇ ਕੀ ਉਹਨਾਂ 'ਤੇ ਕੀ ਕਰ ਲਿਆ ਸੀ? ਕਬਜ਼ਾ ਕਰ ਲਿਆ ਸੀ। Jassa Singh Ahluwalia ਨੇ ਜਲੰਧਰ ਦੁਆਬ, ਬਾਹਰੀ ਦੁਆਬ ਦੇ ਕੁਝ ਇਲਾਕਿਆਂ 'ਤੇ ਆਪਣਾ ਕਬਜ਼ਾ ਕਰ ਲਿਆ ਸੀ। ਉਹ ਬੜਾ ਹੀ ਕੀ ਦਲੇਰ ਅਤੇ ਮਹਾਨ ਯੋਧਾ ਸੀਗਾ। ਉਸਨੇ ਸਤਾਰਾਂ ਸੌ ਸੰਤਾਲੀ, ਸੌਰੀ, ਸਤਾਰਾਂ ਸੌ ਉਨਤਾਲੀ ਈਸਵੀ ਵਿੱਚ ਜਦੋਂ ਨਾਦਰ ਸ਼ਾਹ ਨੇ ਭਾਰਤ 'ਤੇ ਭਾਰੀ ਲੁੱਟ ਕੀਤੀ ਸੀ, ਤਾਂ ਲੁੱਟ ਕਰਕੇ ਜਦੋਂ ਉਹ ਲੁੱਟ ਮਾਰ ਮਚਾ ਕੇ ਜਦੋਂ ਭਾਰਤ ਤੋਂ ਵਾਪਸ ਜਾ ਰਿਹਾ ਸੀਗਾ, ਤਾਂ ਕੀ ਕੀਤਾ ਸੀ? Jassa Singh Ahluwalia ਦੀ ਜਿਹੜੀ ਫੌਜ ਸੀ, ਉਹਨਾਂ ਨੇ ਕੀ ਕਰਤਾ ਸੀਗਾ? ਉਸ 'ਤੇ ਹਮਲਾ ਕਰ ਦਿੱਤਾ ਸੀਗਾ। ਹਮਲਾ ਕਰ ਦਿੱਤਾ ਸੀਗਾ ਅਤੇ ਜਿਹੜਾ ਉਹ ਖਜ਼ਾਨਾ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ, ਉਹ ਸਾਰਾ ਖਜ਼ਾਨਾ ਖੋਹ ਲਿਆ ਸੀ ਅਤੇ ਵੱਡੀ ਗਿਣਤੀ ਵਿੱਚ ਉਹਨਾਂ ਨੇ ਉਹਨਾਂ ਜਵਾਨ ਲੜਕੀਆਂ ਨੂੰ ਵੀ ਛੁਡਵਾਇਆ ਸੀਗਾ, ਜਿਹੜੀਆਂ ਨੂੰ ਕਿ ਉਹ ਜ਼ਬਰਦਸਤੀ ਬਣਾ ਕੇ ਅਤੇ ਗਜਨੀ ਦੇ ਬਾਜ਼ਾਰਾਂ ਵਿੱਚ ਵੇਚਣ ਲਈ ਲੈ ਕੇ ਜਾ ਰਹੇ ਸਨ। ਅਤੇ ਅਹਿਮਦ ਸ਼ਾਹ ਅਬਦਾਲੀ ਦੇ ਵੀ ਉਹਨੇ ਇੱਕ ਇੱਕ ਵਾਰ ਅਹਿਮਦ ਸ਼ਾਹ ਅਬਦਾਲੀ ਨਾਲ ਵੀ ਉਸ ਦਾ ਕੀ ਹੋਈ ਸੀ? ਲੜਾਈ ਹੋਈ ਸੀ। ਉਸ ਦੇ ਵੀ ਉਹਨੇ ਦੰਦ ਖੱਟੇ ਕੀਤੇ ਸੀ। ਜਦੋਂ ਇਹਨਾਂ ਕਾਰਨਾਂ ਕਰਕੇ ਪੰਜਾਬ ਦਾ ਜੱਸਾ ਸਿੰਘ ਆਹਲੂਵਾਲੀਆ ਦਾ ਬਹੁਤ ਕੀ ਹੋਣ ਲੱਗ ਗਿਆ ਸੀਗਾ? ਸਤਿਕਾਰ ਕਰਦੇ ਸੀ ਲੋਕ। ਅਤੇ ਚੰਗੇ ਭਾਗਾਂ ਨਾਲ ਕੀ ਹੋਇਆ ਸੀਗਾ? ਚੰਗੇ ਭਾਗਾਂ ਨਾਲ ਸਤਾਰਾਂ ਸੌ ਤਰਾਸੀ ਈਸਵੀ ਵਿੱਚ ਇਸ ਮਹਾਨ ਯੋਧੇ ਦੀ ਵੀ ਕੀ ਹੋ ਗਈ ਸੀਗੀ? ਮੌਤ ਹੋ ਗਈ ਸੀ। ਬਾਅਦ ਵਿੱਚ ਭਾਗ ਸਿੰਘ ਉਸਦਾ ਜਿਹੜਾ ਉੱਤਰਾਧਿਕਾਰੀ ਬਣਿਆ ਸੀਗਾ। Jassa Singh Ahluwalia ਦੀ ਮੌਤ ਹੋਈ ਸੀ ਸਤਾਰਾਂ ਸੌ ਤਰਾਸੀ ਈਸਵੀ ਵਿੱਚ ਅਤੇ ਉਹਦੀ ਮੌਤ ਤੋਂ ਬਾਅਦ ਉਹਦਾ ਉੱਤਰਾਧਿਕਾਰੀ ਜਿਹੜਾ ਭਾਗ ਸਿੰਘ ਬਣਿਆ ਸੀਗਾ। Jassa Singh Ahluwalia ਵਰਗੇ ਉਹਦੇ ਵਿੱਚ ਗੁਣ ਮੌਜੂਦ ਹੈ ਨਹੀਂ ਸੀਗੇ। ਨੈਕਸਟ ਆਪਣੀ ਮਿਸਲ ਸੀਗੀ ਕਨ੍ਹਈਆ ਮਿਸਲ।
ਕਨ੍ਹਈਆ ਮਿਸਲ ਦਾ ਜਿਹੜਾ ਮੁਖੀ ਸੀਗਾ, ਉਹ ਜੈ ਸਿੰਘ ਕਨ੍ਹਈਆ ਸੀ। ਜੈ ਸਿੰਘ ਕਨ੍ਹਈਆ ਸੀ। ਉਹ ਵੀ ਬਹੁਤ ਬਹਾਦਰ ਅਤੇ ਦਲੇਰ ਯੋਧਾ ਸੀਗਾ। ਉਸਨੇ ਉਹਦੇ ਅਧੀਨ ਕਿਹੜੇ ਕਿਹੜੇ ਖੇਤਰ ਸੀਗੇ? ਮੁਕੇਰੀਆ, ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਜਿਹੜੇ ਉਹਦੇ ਅਧੀਨ ਸੀਗੇ। ਜੈ ਸਿੰਘ ਦੀ ਦਾ ਪੁੱਤਰ ਕੌਣ ਸੀਗਾ? ਜੈ ਸਿੰਘ ਦਾ ਪੁੱਤਰ ਕੌਣ ਸੀ? ਪਹਿਲਾਂ ਕਨ੍ਹਈਆ ਮਿਸਲ ਦਾ ਸਰਦਾਰ ਸੀਗਾ ਜੈ ਸਿੰਘ ਕਨ੍ਹਈਆ ਅਤੇ ਉਹਦਾ ਪੁੱਤਰ ਸੀਗਾ ਗੁਰਬਖਸ਼ ਸਿੰਘ, ਉਹ ਵੀ ਬੜਾ ਬਹਾਦਰ ਸੀਗਾ। ਸਤਾਰਾਂ ਸੌ ਛਿਆਸੀ ਈਸਵੀ ਵਿੱਚ ਵੀ ਉਹਦੀ ਉਸਦੀ ਮੌਤ ਹੋ ਗਈ ਸੀਗੀ ਅਤੇ ਸਤਾਰਾਂ ਸੌ ਛਿਆਸੀ ਈਸਵੀ ਵਿੱਚ ਉਹਦੀ ਮੌਤ ਹੋ ਗਈ ਸੀ। ਸਤਾਰਾਂ ਸੌ ਛਿਆਨਵੇਂ ਈਸਵੀ ਵਿੱਚ ਮਾਰਾ ਸਿੰਘ ਨੇ ਕੀ ਕੀਤਾ ਸੀਗਾ? ਗੁਰਬਖਸ਼ ਸਿੰਘ ਦੀ ਜਿਹੜੀ ਪੁੱਤਰੀ ਸੀ, ਲੜਕੀ, ਗੁਰਬਖਸ਼ ਸਿੰਘ ਦੀ ਜਿਹੜੀ ਲੜਕੀ ਸੀਗੀ ਮਹਿਤਾਬ ਕੌਰ, ਉਹਦੇ ਨਾਲ ਕੀ ਕਰ ਲਿਆ ਸੀਗਾ? ਵਿਆਹ। ਵਿਆਹ ਤੋਂ ਬਾਅਦ ਰਣਜੀਤ ਸਿੰਘ ਨੇ ਜਿਹੜਾ ਕਿ ਗੁਰਬਖਸ਼ ਸਿੰਘ ਦੀ ਲੜਕੀ ਨਾਮ ਮਹਿਤਾਬ ਕੌਰ ਨਾਲ ਉਹਨੇ ਵਿਆਹ ਕਰ ਲਿਆ ਸੀਗਾ ਅਤੇ ਵਿਆਹ ਦੇ ਇਸ ਰਾਜਨੀਤਿਕ ਜੀਵਨ ਵਿੱਚ ਕੀ ਉਹ ਬਹੁਤ ਹੀ ਮਹੱਤਵਪੂਰਨ ਸਿੱਧ ਹੋਇਆ ਸੀ। ਸਤਾਰਾਂ ਸੌ ਅਠਾਨਵੇਂ ਈਸਵੀ ਵਿੱਚ ਜਦੋਂ ਜੈ ਸਿੰਘ ਦੀ ਮੌਤ ਹੋ ਗਈ ਤਾਂ ਮਿਸਲ ਦੀ ਵਾਗਡੋਰ ਕਿਹਨੇ ਸੰਭਾਲੀ ਸੀਗੀ? ਗੁਰਬਖਸ਼ ਸਿੰਘ ਨੇ। ਗੁਰਬਖਸ਼ ਸਿੰਘ ਦੀ ਵਿਧਵਾ ਰਣਜੀਤ ਕੌਰ ਦੀ ਸੱਸ ਨੇ, ਗੁਰਬਖਸ਼ ਕੌਰ ਦੀ ਵਿਧਵਾ ਸੀਗੀ ਮੈਂ ਜਿਹੜੀ, ਉਹਨੇ ਵਾਗਡੋਰ ਸੰਭਾਲੀ ਸੀਗੀ ਅਤੇ ਰਣਜੀਤ ਸਿੰਘ ਦੀ ਉਹ ਸੱਸ ਸੀ, ਉਹਦੇ ਵਿੱਚ ਹੱਥਾਂ ਵਿੱਚ ਆ ਗਈ ਸੀਗੀ ਅਤੇ ਰਣਜੀਤ ਸਿੰਘ ਵਾਂਗ ਵੀ ਉਹ ਵੀ ਸਾਰੇ ਪੰਜਾਬ ਨੂੰ ਆਪਣੇ ਅਧੀਨ ਕਰਨਾ ਚਾਹੁੰਦੀ ਸੀ, ਪਰ ਅਜਿਹੀ ਸਥਿਤੀ ਵਿੱਚ ਉਹ ਸਫਲ ਹੋ ਸਕਦਾ ਸੀ ਜੇ ਉਹ ਸਫਲ ਹੋ ਸਕਦੀ ਸੀ ਅਜਿਹੀ ਸਥਿਤੀ ਵਿੱਚ, ਪਰ ਜੇਕਰ ਉਸ ਤੋਂ ਕੋਈ ਵੱਧ ਯੋਗ ਜਾਂ ਕੋਈ ਤਾਕਤਵਰ ਹੁੰਦਾ। ਇਹ ਸੀਗਾ ਰਾਜੇ ਆਪਣਾ ਅੱਜ ਦਾ ਟੋਪਿਕ। ਨੈਕਸਟ ਆਪਾਂ ਇਹਦੀਆਂ ਆਪਾਂ ਅੱਜ ਤਿੰਨ ਮਿਸਲਾਂ ਕੀਤੀਆਂ, ਨੈਕਸਟ ਮਿਸਲਾਂ ਆਪਾਂ ਫਿਰ ਕਰਾਂਗੇ ਜਿਹੜੀਆਂ ਬਾਕੀ ਰਹਿੰਦੀਆਂ ਗੀਆਂ। ਠੀਕ ਹੈ ਸਟੂਡੈਂਟ, ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। Thank you. Next class ਫਿਰ ਵਿੱਚ ਫਿਰ ਮਿਲਦੇ ਹਾਂ। Thank you, thank you so much.